ਪਵਤ ਵਿਖੇ ਸੱਪ ਦੇ ਦਸਨ ਨਾਲ ਦੋ ਸਖੀਆਂ ਪੈਣਾ ਦੀ ਮੌਤ ਹੋ ਗਈ। ਮ੍ਰਿਤਕਾ ਦੀ ਪਛਾਣ ਅਨੁਪਮ 11 ਸਾਲ ਦੀ ਅਤੇ ਸੁਰਵੀ 8 ਸਾਲ ਵਜੋਂ ਹੋਈ ਜੋ ਕਿ ਸਕੂਲ ਵਿੱਚ ਪੜ੍ਹਦੀਆਂ ਸਨ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਮਾਤਾ ਆਸ਼ਾ ਦੇਵੀ ਨੇ ਦੱਸਿਆ ਕਿ ਉਹਦੇ ਛੇ ਬੱਚੇ ਹਨ ਅਤੇ ਉਹ ਪਿਛਲੇ 4-5 ਸਾਲਾਂ ਤੋਂ ਪਿੰਡ ਪਵਤ ਵਿਖੇ ਖੇਤਾ ਵਿੱਚ ਬਣੀ ਇੱਕ ਮੋਟਰ ਨੇੜੇ ਆਪਣੀ ਝੂੰਗੀ ਬਣਾ ਕੇ ਰਹਿੰਦੇ ਸਨ। ਉਸਨੇ ਦੱਸਿਆ ਕਿ ਕੱਲ ਰਾਤ ਖਾਣਾ ਖਾਣ ਤੋਂ ਬਾਅਦ ਉਹਨਾਂ ਦੀਆਂ ਦੋਵੇਂ ਲੜਕੀਆਂ ਮੋਟਰ ਵਾਲੇ ਕਮਰੇ ਦੀ ਛੱਤ ਤੇ ਜਾ ਕੇ ਸੌ ਗਈਆਂ। ਰਾਤ ਕਰੀਬ 1 ਵਜੇ ਉਹ ਲਾਈਟ ਆਉਣ ਤੋਂ ਬਾਅਦ ਉੱਤਰ ਆਈਆਂ ਅਤੇ ਆ ਕੇ ਚੁੰਗੀ ਵਿੱਚ ਸੋ ਗਈਆਂ ਲਾਈਟ ਜਾਣ ਤੋਂ ਬਾਅਦ ਇਹ ਮੁਰਛਾਟੇ ਚਲੀਆਂ ਗਈਆਂ ਜਿੱਥੋਂ ਉਕਤ ਦੋਵੇਂ ਲੜਕੀਆਂ ਨੇ ਉਲਟੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਇਸ ਤੋਂ ਬਾਅਦ ਅਸੀਂ ਸਾਰੇ ਜਾਗ ਪਏ ਅਤੇ ਦੇਖਿਆ ਕਿ ਉਸਾਫ ਬੇੜੇ ਵਿੱਚ ਫਿਰ ਰਿਹਾ ਜਿਸ ਨੂੰ ਸਾਡੇ ਵੱਲੋਂ ਮਾਰ ਦਿੱਤਾ ਗਿਆ ਅਸ਼ਾ ਜੀ ਕਿੰਨੇ ਬੱਚੇ ਨੇ ਤੁਹਾਡੇ ਚਾਰ ਕੋੜੇ ਮੁੰਡਾ ਤੇ ਕੀ ਘਟਣਾ ਬਪਰੀ ਸੀ ਰਾਤ ਰਾਤ ਮਾ ਖਾਣਾ ਖਾ ਕੇ लेट ਗਈ ਲੇਟ ਕੇ ਬਾਅਦ ਮ ਲਟਾਈ ਗਈ ਲਟਕ ਬਾਦ ਮ ਪੰਖਾ ਲਗਾ ਕੇ ਨੀਚੇ ਸੋਈ ਗਈ ਸੋਈ ਜਾਣ ਕੇ ਬਾਅਦ ਮ ਉਠੀ ਮੇਟੇ ਰੋ ਕੇ ਮੰਮੀ ਦੇਖੋ ਸਾਂਪ ਆਈ ਗੋ ਤਾਂ ਹਮ ਉਠੇ ਅਮਨੇ ਦੇਖੋ ਤਾਂ ਸਾਂਪ ਬਾਹਰ ਨਿਕਰਿਆ तो हिया गाल में काट खाम के बिटिया जब कब होते हैं। कान लगे कह देखो मेरे चोट लग गए तो हम कह के आते मैं सांपन काटो के सांपन नहीं काटो तो अनपम प्रभु जी अनपम कान लगे मम्मी देखो मेरे अंगुठा में कुछ हो ही गओ है तो हमने के बताका सांप काट खाओ तो मैं दबा के ले चले उनने बोलो नायो भाई नीचे से ऊपर चले गए छत पर छत पर लेत रही जाए तो उन्हें उल्टी आन लगी उल्टी आन से बाद में मेरी भांजी ने टेरो तो हमने उन्हें नीचे उतारो नीचे उतारी फिर हम माछी गोड़ा ले गए अस्पताल हुन खत्म हो गई एक लड़की हमारी हिन खत्म हो गई एक हुन खत्म हो गई की की नाम से कितनी कितनी उम्र से हो ना जी दोनों पढ़ दिए ऐसी बच्चे हाँ सुर भी पहले मत अनुपम दूसरे मत है और ਗੈਰਾ ਸਾਲ ਕੀਤੇ ਅਨਪਮ 18 ਸਾਲ ਕੀਤੇ ਤੇਰਾ ਸ਼ਾਂਤੀ ਦੇਵੀ ਐ ਮੈਂ ਇੱਥੇ 12 ਸਾਲ ਤੋਂ ਰਹਿ ਰਹੀ ਹਾਂ ਉਹਨਾਂ ਤੋਂ ਉਹਨਾਂ ਦਾ ਨਾ ਅਨੁਕੰਮ ਤੇ ਸੁਰਵੀ ਸੀਗਾ ਕੀ ਕੱਟਣਾ ਬਪਰੀ ਦਾ ਉਸ ਜਾਇ ਤੇ ਜੀ ਉਹ ਸਾਰੇ ਸੀ ਰੋਟੀ ਖਾ ਕੇ ਸੀ ਕਾਫੀ ਟਾਈਮ ਤੱਕ ਸੀ ਸੁੱਤੇ ਨਹੀਂ और मतलब 11:00 बजे तक के लाइट आई थी 11:00 बजे लाइट आई और उधर मैं उठ के थल्ले आ गए लिटन नहीं उन्होंने थल्ले पक्का सा लाग गए मतलब लेटे गए लेटे के मतलब वो पता नहीं उन्होंने किए या उनके कोई साथ आया है ना या पता नहीं और क्या उन्होंने हां या इतने तो उन्होंने मतलब कुछ ਉਹਨੇ ਦੇਖਿਆ ਫਿਰ ਉਹਨੇ ਮਤਲਬ ਉਹ ਤੀਕਾ ਮਾਰਿਆ ਉਹ ਅੰਦਰੋਂ ਪੋ ਜਿਉ ਫਿਰ ਉਹਨੇ ਮੰਮੀ ਡਾਡੀ ਨੂੰ ਬੁਲਾਇਆ ਫਿਰ ਉਹਨੇ ਦੇਖਿਆ ਸਾਰੇ ਚਾਰੇ ਪਾਸੇ ਤਾਂਨੇ ਸਾਪ ਦੇਖਿਆ ਸਾਪ ਮਤਲਬ ਕਰ ਤੋਂ ਬਾਹਰ ਪਿਆ ਸੀ ਉਹਨੇ ਨੁਕਲਾ ਨੂੰ ਮਾਰਤਾ ਮਾਰਨ ਤੋਂ ਬਾਦ ਉਹ ਜਿੱਥੇ ਪਈ ਸੀ ਉੱਥੇ ਤਾਂ ਪਈ ਨਹੀਂ ਫਿਰ ਉਹ ਠੀਕੇ ਫਿਰ ਛਾਤੇ ਪੈ ਗਏ ਛਾਤੇ ਪੈਣ ਤੋਂ ਬਾਦ ਉਹ ਉਹਨਾਂ ਦੇ ਮੂਹਤੇ ਤੇ ਇੱਕ ਦੇ ਅੰਗੂਠੇ 'ਚ ਸਾਟ ਵੱਜੀ ਸੀ ਉਹਨਾਂ ਨੇ ਪੁੱਛਿਆ ਕਿ ਕੀ ਹੋਇਆ ਹੈ ਕਿਵੇਂ ਸਾਟ ਲੱਗੀ ਹੈ ਕਿਸੇ ਸੱਪ ਉੱਤੇ ਮਤਲਬ ਸੱਪ ਨੇ ਵੱਢਿਆ ਤਾਂ ਨਹੀਂ ਉਹਨਾਂ ਨੇ ਦੱਸਿਆ ਨਹੀਂ ਉਹਨਾਂ ਨੇ ਕਿਹਾ ਕਿ ਮੇਰੇ 'ਚ ਸਾਟ ਵੱਜੀ ਆ ਜਦੋਂ ਸੱਪ ਨੂੰ ਦੇਖਿਆ ਸੀ ਭੱਜੇ ਤਾਂ ਸਾਡੇ 'ਚ ਲੱਕੜ ਵੱਜ ਗਈ ਮੂਹਤੇ ਉਹਦੇ ਕਹਿੰਦੀ ਮੈਂ ਮਤਲਬ ਮੇਰੇ ਵੀ ਉਹੀ ਹੋਇਆ ਮੇਰੇ ਵੀ ਉਹ ਲੱਕੜ ਤੇ ਵੱਢ ਗਈ ਮੇਰੇ ਹੱਥ ਦੇ ਅੰਗੂਠੇ 'ਚ ਲੱਗ ਗਿਆ ਉਹਨਾਂ ਦੇ ਦੋਨੋਂ ਨੇ ਪਏ ਪਏ ਸੀਗੇ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਤੇ ਪੰਜ ਹਫ਼ਤੇ ਤੋਂ ਕਿ ਪੈ ਰਹੇ ਹਨ ਫਿਰ ਬਾਤ ਜਿਹਨਾਂ ਨੂੰ ਇੰਨੀ ਉਲਟੀਆਂ ਹੋਈਆਂ ਉਹਨਾਂ ਨੂੰ ਬਹੁਤ ਦਰਦ ਇਹਨਾਂ ਨੂੰ ਬਹੁਤ ਸਰੀਰ ਦਰਦ ਹੈ ਮੈਂ ਨੇ ਤੇ ਮੈਂ ਤਾਂ ਪਹਿਨੇ ਤੋਂ ਪੁੱਛਿਆ ਕੀ ਹੋਇਆ ਉਹਨੇ ਕੁਝ ਨਹੀਂ ਦੱਸਿਆ ਮੈਨੂੰ ਬਹੁਤ ਗੁੱਸੇ ਕੀਤਾ ਫਿਰ ਉਹਨਾਂ ਨੂੰ ਮੰਮੀ ਕੋਲ ਭੋਜਿਆ ਮੰਮੀ ਕੋਲ ਜਾ ਕੇ ਉਹਨੇ ਦੱਸਿਆ ਕਿ ਮੰਮੀ ਨੇ ਉਹਨਾਂ ਤੇ ਪੁੱਛਿਆ ਮੇਰੇ ਮਾਮਾ ਮੰਮੀ ਨੇ ਉਹਨਾਂ ਤੋਂ ਪੁੱਛਿਆ ਕਿ ਸੱਪ ਨੇ ਵੱਢਿਆ ਤਾਂ ਨਹੀਂ ਉਹਨਾਂ ਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਹਾਂ ਮੇਰੇ ਸੱਪ ਨੇ ਵੱਢਿਆ ਨਨੂ ਫੇਰੇ ਮਤਲਬ ਮਮੀ ਬਹੁਤ ਦੇ ਰਹੇ ਕੋਲ ਬੈਠੀਰੇ ਪੁੱਛੀ ਗਏ ਪੁੱਛੀ ਕਿ ਮੈਂ ਦੱਸਿਆ ਨਹੀਂ ਫਿਰ ਉਹ ਆ ਕੇ ਮੇਰੇ ਕੋਲ ਲੇਟ ਗਏ ਮੈਂ ਰਾਤ ਨੂੰ ਮਨ ਕੋਲ ਪਈ ਸੀ ਉਹ ਬਾਰ ਬਾਰ ਉਲਟੀਆਂ ਕਰ ਰਹੀ ਸੀ ਉਹਨਾਂ ਨੇ ਤਾਂ ਪੁੱਛਿਆ ਕੀ ਹੋਇਆ ਕਹਿੰਦੇ ਕੁਝ ਨਹੀਂ ਹੋਇਆ ਮੈਂ ਕਿਹਾ ਠੀਕ ਹਾਂ ਕਹਿੰਦੇ ਨਨੂ ਪਤਾ ਨਹੀਂ ਬਹੁਤ ਉਲਟੀਆਂ ਆ ਰਹੀਆਂ ਸੀ ਕਿੰਨੇ ਘੰਟੇ ਬਾਅਦ ਹੈ ਜਿਹੜੀ ਫਿਰ ਡੈਥ ਹੋਈ ਉਹਨਾਂ ਦੀ ਉਹਨਾਂ ਦੀ ਮਤਲਬ 2 ਵਜੇ ਪੂਰੇ ਹੀ ਇੱਕ ਦੀ ਛੱਡੀ ਦੀ 2 ਵਜੇ ਪੂਰੇ ਹੋਗੇ ਸੀ 10 ਮਿੰਟ ਬਾਅਦ ਛੋਟੀ ਵੀ ਹੋ ਗਈ ਸੀ ਕਿਹੜੀ ਕਿਹੜੀ ਕਲਾਚ ਪੜਦੀ ਐ ਕਿੰਨੀ ਕਿੰਨੀ ਉਮਰ ਸੀ ਮਤਲਬ ਵਾਡੇ ਦੂਜੀ ਕਲਾਚੇ ਛੋਟੀ ਸਰਬੀਓ ਪਾਲੀ ਕਲਾਚੇ ਵੱਡਾ ਤੇ ਕਿੱਥੇ ਦੇ ਵਾਸੀ ਬਾਈ ਜੀ ਮੇਰਾ ਨਾਮ ਹਰਦੀਪ ਸਿੰਘ ਪਿੰਡ ਪੁਆਤ ਜ਼ਿਲ੍ਹਾ ਲੁਧਿਆਣਾ ਤੇ ਕੀ ਕਹਣਾ ਰਾਤ ਵਾਪਰੀਏ ਤੇ ਕੌਣ ਨ ਪਰਿਵਾਰ ਹੈ ਕਿੰਨੀ ਦੇਰ ਤੋਂ ਤੁਹਾਡੇ ਇਹ ਪਰਿਵਾਰ ਮੇਰੇ ਕੋਲੇ ਮਤਲਬ ਯੂਪੀ ਤੋਂ ਮਜ਼ਦੂਰੀ ਕਰਨ ਆਇਆ ਹੋਇਆ ਹੈ ਇਹ 3-4 ਸਾਲ ਤੋਂ ਮੇਰੇ ਕੋਲੇ ਰਹਿ ਰਿਹਾ ਤੇ ਪੂਰੇ ਪਿੰਡ ਚ ਕੰਮ ਕਰਦਾ ਤੇ ਰਹਿੰਦਾ ਆਪਣੇ ਕੋਲ ਤੇ ਰਾਤ ਇਹਨਾਂ ਦਾ ਮੇਰੇ ਕੋਲੇ ਤਕਰੀਬਨ 1:30 ਵਜੇ ਫੋਨ ਆਇਆ ਵੀ ਜੀ ਇੱਕ ਬੱਚੀ ਨੂੰ ਸੱਪ ਨੇ ਕੱਟ ਲਿਆ ਜਦੋਂ ਮੈਂ ਇੱਥੇ ਪਹੁੰਚਿਆ ਰਾਤ ਗੱਡੀ ਲੈ ਕੇ ਅੱਧਾ ਘੰਟਾ ਤੁਹਾਨੂੰ ਪਤਾ ਹੈ ਵੀ ਘਰੇ ਤਿਆਰੀ ਤਿਉਰੀ ਕਰਦਿਆਂ ਨੂੰ ਲੱਗ ਜਾਂਦਾ ਜਦ ਤੱਕ ਮੈਂ ਉਰੇ ਪਹੁੰਚਿਆ ਤੇ ਇੱਕ ਇਹਨਾਂ ਨੇ ਗੱਡੀ ਪਹਿਲਾਂ ਕਿਰਾਏ ਵਾਲੀ ਬੁਲਾ ਲਈ ਸੀ ਅਸੀਂ ਦੋਏ ਗੱਡੀਆਂ ਲੈ ਕੇ ਜਦ ਅਸੀਂ ਇੱਥੇ ਪਹੁੰਚੇ ਬੱਚੇ ਦੇਖੇ ਬੱਚੇ ਯਾਨੀ ਦੋਨੋਂ ਡੈੱਡ ਸੀਗੇ ਪਰ ਅਸੀਂ ਇਹਨਾਂ ਦਾ ਦਿਲ ਨਾ ਤੋੜਦੇ ਹੋਏ ਗੱਡੀ 'ਚ ਰੱਖੇ ਗੱਡੀ 'ਚ ਬਿਠਾ ਕੇ ਹਸਪੀਟਲ ਲੈ ਕੇ ਗਏ ਦੋ ਤਿੰਨ ਹਸਪੀਟਲਾਂ ਚ ਘੁੰਮੇ ਸਭ ਨੇ ਉਹਨਾਂ ਨੂੰ ਡੈੱਡ ਕਰਾਰ ਦਿੱਤਾ ਇਹਨਾਂ ਨੂੰ ਘਰ ਲੈ ਜਾਓ ਇਹਨਾਂ ਚ ਕੁਝ ਨਹੀਂ ਹੈ ਇੱਕ ਪਰਿਵਾਰ ਤੇ ਕਿੰਨੇ ਮੈਂਬਰ ਨੇ ਤੇ ਕਿੰਨੇ ਜਣਿਆਂ ਦੇ ਜਿਹੜੇ ਐਸਪ ਨੇ ਦੱਸਿਆ ਦੋ ਬੱਚਿਆਂ ਨੂੰ ਸੱਪ ਨੇ ਡੱਸਿਆ ਜੀ ਸੱਪ ਵੀ ਇੱਥੇ ਹੈ ਮਾਰਿਆ ਪਿਆ ਹੈ ਤੇ ਆਪਣੇ 6 ਬੱਚੇ ਸੀਗੇ ਇਹ ਤੇ ਇਹਨਾਂ ਦੇ ਮਾਤਾ ਪਿਤਾ ਨੇ ਦੋ ਇਹ ਦੋ ਬੱਚਿਆਂ ਦੀ ਮੌਤ ਹੋ ਗਈ ਚਾਰ ਜਣੇ ਚਾਰ ਬੱਚੇ ਪਿੱਛੇ ਰਹਿ ਗਏ